ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਮੈਂਹ ਆ ਗਈ ਵੀਰੇ, ਚੰਗੇ ਰਿਕਾਰਡ ਵਾਲੀ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ। ਨਾਂ ਦੱਸੋ ਵੀਰੇ।
ਨਾਮ ਵੀਰ ਜੀ ਹੀਰਾ ਜੇ।
ਹਾਂਜੀ।
ਪਿੰਡ ਸਾਜੂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤਾਂ ਫੋਨ ਨੰਬਰ ਵੀਰੇ?
ਫੋਨ 9872327031 ਵੀਰ ਜੀ।
ਠੀਕ ਆ। ਤਾਂ ਕੱਲ੍ਹ ਵਾਲੇ ਫਿਰ ਜਲਦੀ ਪਸ਼ੂ ਗਏ?
ਉਹ ਵੇਚ ਗਏ ਭਾਜੀ, ਤੁਹਾਡੀ ਜਾਣ ਦੀ ਦੇਰ ਹੋਈ ਤੇ ਮਗਰੇ।
ਠੀਕ ਹੈ ਜੀ।
15 ਮਿੰਟਾਂ ਚ ਵਿਕ ਗਏ।
ਕੀ ਬਾਤ ਹੈ।
ਹਾਂਜੀ।
ਤੁਹਾਨੂੰ ਦੱਸਿਆ ਰੇਟ ਤੁਹਾਡੇ ਵੀਰੇ ਜਾਇਜ਼ ਆ, ਤਾਂ ਉਵੇਂ ਹੀ ਰੇਟ ਪਾਇਆ ਕਰੋ ਹਰ ਵੀਡੀਓ 'ਚ, ਜਿਹੜਾ ਪਸ਼ੂ ਉਸ ਵੇਲੇ ਹੀ ਜਾਵੇ, ਹਨਾ ਜੀ?
ਜਾਇਜ਼ ਜਾਇਜ਼। ਉਸੇ ਵੇਲੇ ਪਾਵਾਂਗੇ, ਛੋਟਾ ਪਾਵਾਂਗੇ ਰੇਟ।
ਬਿਲਕੁਲ।
ਵਿਕ ਜੇ ਭੈਣ ਭਰਾ ਲੈ ਜੇ।
ਨਹੀਂ, ਰੇਟ ਤੁਹਾਡਾ ਬਹੁਤ ਸੋਹਣਾ ਸੀ।
ਹਾਂਜੀ।
ਤਾਂ ਹੀ ਵੀਰੇ ਪਸ਼ੂ ਜਲਦੀ ਵਿਕਦਾ।
ਹਾਂਜੀ।
ਤਾਂ ਵੀਰੇ ਅੱਜ ਲੈਣ ਦੀ ਮੈਂਹ?
ਹਾਂ, ਅੱਜ ਮੈਂਹ ਲਿਆਂਦੀ ਜੀ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤਾਂ ਦੱਸੀ ਇਹਦੇ ਬਾਰੇ, ਹਨਾ?
ਹਾਂਜੀ।
ਤਾਂ ਇਹਦਾ ਕਿੰਨਾ ਦੁੱਧ ਆ ਵੀਰੇ?
ਦੁੱਧ ਇਹਦੇ ਕੋਲ 6 ਕਿਲੋ ਆ ਵੀਰ ਜੀ।
6 ਕਿਲੋ ਆ।
ਮੈਂਹ ਕੋ ਕੱਟੇ ਨਾਲ ਮਿਲਦੀ ਆ ਦੋਵੇਂ ਟਾਈਮ।
ਆਹ ਕੱਟਾ ਆ ਗਿਆ ਇਹਦਾ?
ਇਹ ਕੱਟਾ ਆ ਗਿਆ ਜੀ ਪਿੱਛੇ।
ਠੀਕ ਹੈ ਜੀ, ਮਗਰ ਕੱਟਾ ਆ ਗਿਆ ਜੀ ਵੀਰਿਓ, ਤੇ ਕੱਟੇ ਨਾਲ ਦੋਵੇਂ ਟਾਈਮਾਂ ਹੀ ਮਿਲਦੀ ਆ?
ਹਾਂ, ਦੋਵੇਂ ਟਾਈਮ ਕੱਟੇ ਨਾਲ ਪਸ਼ੂ ਦੀ ਮਿਲਦੀ ਆ।
ਠੀਕ ਹੈ ਜੀ।
ਹਾਂ।
ਤਾਂ ਦੁੱਧ 6 ਲੀਟਰ ਜੀ?
ਦੁੱਧ ਇਹਦੇ ਕੋਲ 6 ਕਿਲੋ ਆ।
ਬਿਲਕੁਲ।
ਪਰ 5 ਦੀ ਗਾਰੰਟੀ ਦਵਾਂਗੇ ਵੀਰ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤਾਂ ਵੇਖੋ ਵੀਰਿਓ, 6 ਲੀਟਰ ਵੀਰ ਦੁੱਧ ਦੱਸਦਾ, ਪੰਜਾਂ ਦੀ ਗਰੰਟੀ ਆ। ਤਾਂ ਬਾਕੀ ਵੀਰੇ ਚੈੱਕ ਕਰੋ। ਕੀ ਕਹਿਣੇ ਆ।
ਬਾਕੀ ਆਹ ਵੇਖੋ ਪੈਪ ਕਿੰਨੀ ਮੋਟੀ ਲੱਗੀ ਆ ਦੁੱਧ ਵਾਲੀ।
ਕੀ ਬਾਤ ਹੈ ਜੀ।
ਐ ਪੂਰਾ ਐ ਬਿਜਲੀ ਘਰ ਹੀ ਬਣਿਆ।
ਬਿਜਲੀ ਘਰ ਹੀ ਬਣਿਆ ਜੀ, ਐ ਪੈਪਾਂ ਪੂਪਾਂ ਲੱਗੀਆਂ, ਕਿਹਨੂੰ ਕਹਿ ਦਈਏ ਵੀਰੇ, ਧੜੱਲੇਦਾਰ ਹੀ ਆ।
ਲੱਗੀਆਂ ਵੇ।
ਵੇਖੋ ਵੀਰੇ, ਉਹ ਕੀ ਕਹਿਣਾ ਮੈਂਹ ਦੇ।
ਹਾਂ।
ਤੇ ਵੀਰ ਜੀ ਹੈ ਵੀ ਮਾਨਕੀ ਅੱਖ ਆ, ਹਨਾ ਜੀ?
ਹਾਂਜੀ ਹਾਂਜੀ।
ਤਾਂ ਐ ਚੰਗੀ ਘੈਂਟ ਨੀਲੀ ਦੀ ਆ ਜੀ।
ਨੀਲੀ ਚ ਆਉਂਦੀ ਆ। ਨਿਸ਼ਾਨੀਆਂ ਹੈਗੀਆਂ ਵਾ।
ਤੇ ਵੀਰ ਜੀ, ਇਹਦੇ ਸੱਜਰ ਦਾ ਕੀ ਦੱਸਦੇ ਆ ਵੈਸੇ ਰਿਕਾਰਡ?
ਇਹਦਾ ਸੱਜਰ ਦਾ ਵੀਰ ਜੀ 14-15 ਕਿਲੋ ਦੁੱਧ ਕਰਿਆ ਜੀ ਨੇ।
ਠੀਕ ਹੈ ਜੀ।
ਹਾਂਜੀ।
ਤਾਂ ਬਾਕੀ ਉਸ ਵੀਰ ਦੀ ਸੱਚਾਈ ਆ, 6 ਲੀਟਰ ਦੁੱਧ ਦੱਸਿਆ ਵੀਰ, ਕਹਿੰਦਾ ਪੰਜਾਂ ਦੀ ਗਰੰਟੀ ਆ।
ਪੰਜਾਂ ਦੇ ਦੁੱਧ।
ਬਾਕੀ ਵੀਰ ਜੀ, ਦੁੱਧ ਤੁਹਾਡੇ ਪਿਛਲੀ ਵੀਡੀਓ ਦੇ ਵਿੱਚ ਬਹੁਤ ਸਿਫਤ ਆਈ, ਜੋ ਦੱਸਿਆ ਉਹੀ ਨਿਕਲਿਆ, ਕਹਿੰਦੇ ਆਨਲਾਈਨ ਮੰਗਾਇਆ ਪਸ਼ੂ।
ਹਾਂ, ਆਨਲਾਈਨ ਹੀ ਗਏ, ਦੋਵੇਂ ਆਨਲਾਈਨ ਹੀ ਗਏ ਆ।
ਬਿਲਕੁਲ ਜੀ।
ਧਾਰਾਂ ਹੀ ਮਾਰੀਆਂ, ਚੋ ਕੇ ਨਹੀਂ ਹੋਇਆ ਕਿਸੇ ਨੇ ਐਵੇਂ ਤਾਂ।
ਬਿਲਕੁਲ ਵੀਰੇ, ਨਹੀਂ ਇਹ ਤਾਂ ਸੱਚਾਈ ਆ ਨਾ, ਇਹ ਮਜ਼ਾ ਕੰਮ ਕਰਨ ਦਾ।
ਹਾਂਜੀ।
ਬਾਕੀ ਵੀਰੇ ਦੁੱਧ ਵੀਰ ਨੇ ਦੱਸ ਦਿੱਤਾ ਕਿ 5 ਲੀਟਰ ਦੀ ਗਰੰਟੀ ਆ, 6 ਦੁੱਧ ਆ, ਮਗਰ ਬੱਚਾ ਕੱਟਾ ਆ ਗਿਆ ਜੋ।
ਕੱਟਾ ਆ ਗਿਆ।
ਤੇ ਵੀਰ ਜੀ ਤੋਰਾ ਵਿਖਾਈਏ ਇਹਦਾ ਮੈਂ।
ਲਓ ਜੀ, ਤੋਰਾ ਵਿਖਾ ਦਿਓ।
ਖੋਲੋ। ਬਾਕੀ ਵੀਰਿਓ ਤੋਰਾ ਚੈੱਕ ਕਰ ਲਓ, ਚੰਗੀ ਮੈਂਹ ਚੰਗੇ ਰਿਕਾਰਡ ਵਾਲੀ ਹੈ ਜੀ।
ਬਾਬਾ ਵੇਖੀ।
ਬਾਕੀ ਵੀਰੇ ਨੀਲੀ ਰਾਵੀ ਚ ਪੱਖ ਰੱਖ ਗਈ ਆ, ਐ ਨਿਸ਼ਾਨੀਆਂ ਨਿਸ਼ੂਨੀਆਂ ਚੈੱਕ ਕਰ ਲਓ। ਚਲੋ। ਤਾਂ ਬਾਕੀ ਵੀਰੇ ਹੈ ਪਤਲੇ ਚੰਮ ਚ, ਹਨਾ?
ਹਾਂ, ਪਤਲੇ ਚੰਮ ਚ, ਸਿੰਗਲ ਹੱਡੀ ਦੀ ਆ, ਬਹੁਤ ਚੰਗੀ ਆ ਮੈਂਹ।
ਬਿਲਕੁਲ ਜੀ।
ਤੀਜਾ ਸੂਆ ਵਾ।
ਬਾਕੀ ਵੇਖੋ ਵੀਰੇ, ਐ ਸਫਾਈਆਂ ਸਫੂਈਆਂ ਪੂਰੀਆਂ।
ਹੀ ਲੱਗਾ ਕੇ।
ਬਿਲਕੁਲ,
ਹਾਂ, ਉਹਦਾ ਵੀ ਠੰਡੀ ਆ, ਖਾਣ ਪਾਉਣ ਵਾਲੀ ਨਹੀਂ ਆ ਮਈ।
ਬਹੁਤ ਚੰਗੀ ਹੈਗੀ ਹਨਾ। ਤਾਂ ਵੀਰੇ ਗਾਂ ਕਿੱਦਾਂ ਵਾ, ਕੋਈ ਆਪਣਾ ਲੱਗਾ ਸੀਮਨ ਇਹਨੂੰ?
ਹਾਂ ਵੀਰ ਜੀ, ਉਹਦਾ ਆਂਦੇ ਆ ਘਰ ਵਾਲੇ ਟੀਕਾ ਭਰਾਇਆ, ਪਤਾ ਨਹੀਂ ਉਹ ਰੱਬ ਹੀ ਜਾਣਦਾ ਜੀ।
ਹਾਂਜੀ ਬਿਲਕੁਲ ਵੀਰੇ ਬਿਲਕੁਲ।
ਹਾਂਜੀ,
ਤੁਸੀਂ ਤਾਂ ਉਹ ਰੇਟ ਕਰਨਾ ਤੋਕੜਾਂ ਦਾ ਹੀ ਹਨਾ।
ਤੋਕੜਾਂ ਦਾ ਤੋਕੜਾ।
ਹਾਂ ਜਾਣ ਦਿਓ ਜੀ। ਤਾਂ ਵੇਖੋ ਵੀਰੇ ਵਜਨ ਵੁਜਨ ਫੁੱਲ ਆ, ਹੈ ਪਤਲੇ ਚੰਮ ਚ ਆ, ਚੰਗੀ ਮੈਂਹ ਆ ਜੀ। ਲਿਆ ਲੂਆ ਸੋਹਣਾ ਲੱਗਿਆ। ਤਾਂ ਵੀਰੇ ਮਗਰ ਵੀ ਕੱਟਾ ਆ ਗਿਆ ਵਾ, ਕੱਟਾ ਵੀ ਚੰਗਾ ਪਲਿਆ ਪੋਸਿਆ, ਚੈੱਕ ਕਰ ਲਓ, ਐ ਚੰਗੀ ਕੁਆਲਿਟੀ ਦਾ ਲੱਗ।
ਚਲੋ ਕੋਈ ਇਹ ਨਾ ਕਵੇ ਵੀ ਨਿਰੀ ਤੋਕੜ ਇੰਨੇ ਟਾਈਮ ਦੀ ਸੂਈ, ਹੁਣ ਕੱਟਾ ਵੇਖ ਕੇ ਪਤਾ ਲੱਗ ਜਾਣਾ।
ਬਿਲਕੁਲ ਜੀ, ਮਗਰ ਕੱਟਾ ਆ।
ਮਗਰ ਕੱਟਾ।
ਤਾਂ ਬਾਕੀ ਚਲੋ ਅੱਗੋਂ ਹਨਾ ਕਿਸੇ ਦੇ ਆ ਕਿ ਵੀਰੇ ਨਿਕਲ ਆਵੇ ਤਾਂ ਵਧੀਆ, ਬਾਕੀ ਸੋਹਣਾ ਕੰਮ ਆ।
ਹਾਂ, ਨਿਕਲ ਆਵੇ, ਚਲੋ ਬਣੀ ਆ।
ਪਤਾ ਕੀ ਗੱਲ ਆ, ਚਲੋ ਵੈਸੇ ਵੀ ਤਾਂ ਗਾਂ ਮੰਨ ਲਓ ਮੈਂ ਬਾਂਜੀ ਬੜੀ ਰਕਮ ਦੀ ਬਣਨੀ ਆ।
ਹਾਂਜੀ, ਬਣ ਗਈ ਤੇ ਫੇਰ ਰਕਮ ਦੀ ਮੈਂ ਬਣ ਜਾਣੀ ਆ।
ਹਾਂ ਕਿੱਡੇ ਰਵੇ ਚੋਂ ਲੱਗਦੀ ਆ, ਐ ਨਾੜਾਂ ਨੂੜਾਂ ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ, ਐ ਅੱਖ ਉੱਖ ਪੂਰੀ ਜਗਦੀ ਹੈ ਹਨਾ ਜੀ।
ਹਾਂਜੀ ਹਾਂਜੀ, ਸਾਰੀ ਚੰਗੀ ਹੈ ਜੀ।
ਬਹੁਤ ਚੰਗੀ ਹੈ ਜੀ।
ਹਾਂਜੀ,
ਤੇ ਵੀਰ ਜੀ ਇਹਦੇ ਹੁਣ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਮੁੱਲ ਕੁਲਜਿੰਦਰ ਭਾ ਨਿਗਾਹ ਜਿਹਾ ਕਰਨਾ ਲੈਣ ਦੇਣ ਵਾਲਾ ਹੀ, ਜਿਹੜਾ ਕੋਈ ਉੜਦੀ ਉਹ ਲੈ ਹੀ ਜਾਵੇ, ਗੱਲ ਕਾਦੀ ਹਾਂ ਨਾ ਹੀ ਕਰ ਦਈਏ।
ਆਹ ਉੱਡਦੀ ਜਾਵੇ ਜਿਹੜੀ। ਬਿਲਕੁਲ ਹਾਂਜੀ,
60,000 ਦੀ ਦੇ ਦਈਏ।
60 ਦੀ ਠੀਕ ਆ, ਕਰ ਦਿਓ ਮਾਨ ਤਾਨ 60 ਚੋਂ ਵੀ ਕੋਈ ਵੀਰ ਆਊਗਾ ਹਨਾ।
ਹਾਂਜੀ, ਹੈਂ, ਚਲੋ 2000 ਛੱਡ ਦਾਂਗੇ 60 ਚੋਂ, 58,000 ਦੀ।
58 ਦੀ। ਬਾਕੀ ਕੋਈ ਫੋਨ ਲਾ ਲੇ ਵੀਰਿਓ, ਤੁਹਾਨੂੰ ਮੋੜਦੇ ਨਹੀਂ। ਬੱਚਾ ਵੀ ਮਗਰ ਚੰਗਾ ਪਲਿਆ ਕੱਟਾ ਆ, ਮੈਂਹ ਵੀ ਚੰਗੀ ਆ, ਦੁੱਧ ਵੀਰ ਨੇ ਜੋ ਦੱਸਿਆ ਉਹੀ ਨਿਕਲੂ ਵੀਰ ਕਹਿੰਦਾ। ਤਾਂ ਰੇਟ ਵੀਰ ਦਾ ਠੀਕ ਆ 58,000 ਦੀ। ਬਾਕੀ ਤੁਸੀਂ ਵੀਰ ਨੂੰ ਫੋਨ ਲਾ ਲਿਓ, ਵੀਰ ਕਹਿੰਦਾ ਮੋੜੂੰਗਾ ਨਹੀਂ ਮੈਂ। ਤਾਂ ਚਵਾਈ ਚੂਈ ਐ ਇੱਕ ਨੰਬਰ ਵੀਰ ਜੀ।
ਦੇ ਕੇ ਘੱਲਣਾ। ਹਾਂਜੀ, ਇੱਕ ਨੰਬਰ ਦੀ ਚਵਾਈ, ਕੋਈ ਭੂਰ ਛੱਟਾ ਨਹੀਂ, ਚਵਾ ਇੱਕ ਨੰਬਰ ਦਾ।
ਠੀਕ ਹੈ ਜੀ, ਹਾਂਜੀ ਠੀਕ ਹੈ ਜੀ।
ਹਾਂ, ਪੰਪ ਹੀ ਲੱਗਾ।
ਬਿਲਕੁਲ ਵੀਰੇ ਬਿਲਕੁਲ, ਪੰਪ ਹੀ ਲੱਗਾ, ਸਹੀ ਗੱਲ ਆ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤਾਂ ਬਾਕੀ ਵੀਰੇ ਇੱਕ ਵਾਰੀ ਲਾ ਕੇ ਚੈੱਕ ਕਰ ਲਓ, ਚੰਗੀ ਮੈਂਹ ਆ। ਐਨ ਕਰ ਲਓ ਮਾੜਾ ਜਿਹਾ। ਠੀਕ ਹੈ ਜੀ, ਠੀਕ ਹੈ। ਤਾਂ 58,000 ਦੀ ਹੋ ਜੂ। ਬਾਕੀ ਵੀਰੇ ਵਜਨ ਵੁਜਨ ਬਹੁਤ ਆ, ਚੰਗੀ ਮੈਂਹ ਆ।
ਬਸ ਹਾਂਜੀ,
ਠੀਕ ਆ ਜੀ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ।
ਕਈ ਵੀਰਾਂ ਨੂੰ ਭੁਲੇਖਾ ਪੈਂਦਾ ਗਲੀ ਦਾ, ਮਾੜਾ ਜਿਹਾ ਗੁਰਦੁਆਰੇ ਵਾਲਾ ਕੈਮਰਾ ਮਾਰਦੀ ਮਾੜਾ ਜਿਹਾ ਮੇਰਾ ਭਰਾ, ਪਤਾ ਲੱਗ ਜੇ।
ਬਿਲਕੁਲ ਵੀਰੇ ਬਿਲਕੁਲ।
ਪਿੰਡ ਦੇ ਵਿੱਚ ਬਾਹਰ ਬਾਹਰ ਆ ਕੇ ਵੇਖ ਲਾ ਮਾੜਾ ਗਲੀ।
ਠੀਕ ਆ ਜੀ। ਇਹ ਕਦੋਂ ਵੀਰੇ ਆਉਂਦੇ ਆ ਉਦੋਂ ਥੋੜਾ ਭੁਲੇਖਾ ਪੈ ਜਾਂਦਾ ਹਨਾ।
ਹਾਂ, ਭੁਲੇਖਾ ਪੈਂਦਾ, ਗੁਰਦੁਆਰਾ ਸਾਹਿਬ ਪਿੰਡ ਦੇ ਵਿੱਚ ਆ।
ਠੀਕ ਹੈ ਬਿਲਕੁਲ ਜੀ, ਗੁਰਦੁਆਰਾ ਸਾਹਿਬ ਦੇ ਲਾਗੇ ਹੀ ਆ ਹਨਾ ਆਪਣਾ।
ਹਾਂ, ਗੁਰਦੁਆਰਾ ਸਾਹਿਬ ਪਿਛਲੀ ਗਲੀ 'ਚ ਆਪਣਾ ਘਰ ਹੈ ਵੀਰ ਜੀ, ਬੈਕ ਸਾਈਡ ਹੈ ਵੀਰ ਜੀ।
ਠੀਕ, ਬੈਕ ਸਾਈਡ ਆ। ਠੀਕ ਆ ਜੀ।
ਹਾਂਜੀ,
ਤਾਂ ਵੀਰੇ ਇੱਕ ਵਾਰੀ ਪਿੰਡ ਦੱਸ ਦਿਓ ਫਿਰ।
ਪਿੰਡ ਆਪਣਾ ਵੀਰ ਜੀ ਸਾਰਚੂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ
ਫੋਨ ਨੰਬਰ ਹੈਗਾ 9872327031 ਵੀਰ ਜੀ।
ਠੀਕ ਆ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।